ਢਾਕ। ਗੋਬਿੰਦ ਗੁਰ ਮੇਰੇ ਮੋਹਿ ਅਪਰਾਧੀ ਸਰਣ ਚਰਨ। ਪਾਤਸ਼ਾਹ ਕਹਿੰਦੇ, ਹੇ ਮੇਰੇ ਵਾਹਿਗੁਰੂ, ਮੇਰਾ ਪਰਦਾ ਢੱਕ, ਮੈਂ ਪਾਪੀ ਤੇਰੇ ਚਰਨਾਂ ਦੀ ਸ਼ਰਨ ਵਿੱਚ ਆਇਆ। ਜੋ ਮੈਂ ਕਰਦਾ ਹਾਂ ਉਹ ਸਭ ਕੁਝ ਹੀ ਤੈਨੂੰ ਪਤਾ ਹੈ। ਸਭ ਕੁਝ ਤੂੰ ਸਭ ਦਾ ਦਿਲਾਂ ਦੀਆਂ ਜਾਣਨ ਵਾਲਾ ਹੈ। ਮੈਂ ਪਾਪੀ ਹਾਂ ਤੇ ਗੁਨਾਹ ਕਰਕੇ ਹੀ ਤੇਰੀ ਸ਼ਰਨ ਵਿੱਚ ਆਇਆ। ਕਾਬਲ ਕੰਧਾਰ ਤੋਂ ਸੰਗਤ ਤੁਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦਰਸ਼ਨ ਦੀਦਾਰ ਵਾਸਤੇ। ਹੁਣ ਉਹਨਾਂ ਹੀ ਸੰਗਤਾਂ ਦੇ ਵਿੱਚ ਇੱਕ ਚੋਰ ਚੋਰੀ ਦੇ ਇਰਾਦੇ ਨਾਲ ਰਲ ਗਿਆ ਵੀ ਮੈਂ ਚੋਰੀ ਕਰਾਂਗਾ। ਜਦੋਂ ਥੋੜ੍ਹੀ ਜਿਹੀ ਅਗਲੇ ਸ਼ਹਿਰ ਸੰਗਤ ਆਈ ਤੇ ਉੱਥੋਂ ਹੋਰ ਸੰਗਤ ਰਲ ਗਈ ਤੇ ਮਨ ਹੀ ਮਨ ਸੋਚਦਾ ਹੈ ਵੀ ਆਹ ਤੇ ਬਹੁਤ ਵਧੀਆ ਹੋਇਆ, ਪਹਿਲਾਂ ਸੰਗਤ ਥੋੜ੍ਹੀ ਸੀ, ਮੇਰੇ ਹੱਥ ਥੋੜ੍ਹਾ ਕੁਝ ਲੱਗਣਾ ਸੀ, ਹੁਣ ਤੇ ਬਹੁਤ ਕੁਝ ਲੱਗ ਜਾਣਾ, ਕਿਉਂਕਿ ਬਹੁਤ ਲੋਕ ਰਲ ਗਏ ਹੈ ਤੇ ਮੈਂ ਇਹਨਾਂ ਦੇ ਸਾਰਿਆਂ ਦੀ ਚੋਰੀ ਕਰਾਂਗਾ। ਮੈਨੂੰ ਇਹ ਕੋਈ ਨਹੀਂ ਜਾਣਦਾ ਤੇ ਨਾ ਮੈਂ ਇਹਨਾਂ ਨੂੰ ਜਾਣਦਾ। ਹੁਣ ਸੰਗਤ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦੀਦਾਰ ਕਰਨ ਵਾਸਤੇ ਆ ਰਹੀ ਹੈ। ਰਸਤੇ ਵਿੱਚ ਬਾਣੀ ਪੜ੍ਹਦੇ ਆਉਂਦੇ ਨੇ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਆਉਂਦੇ ਨੇ। ਤੇ ਇਹ ਚੋਰ ਵੀ ਰਸਤੇ ਵਿੱਚ ਫਾਰਮੈਲਿਟੀ ਜਿਹੀ ਪੂਰੀ ਕਰਦਾ ਆਉਂਦਾ, ਇਹ ਵੀ ਵਾਹਿਗੁਰੂ ਵਾਹਿਗੁਰੂ ਕਹਿੰਦਾ ਆਉਂਦਾ, ਜਿਵੇਂ ਉਹ ਬਾਣੀ ਗਾਉਂਦੇ ਨੇ ਉਵੇਂ ਹੀ ਗਾਈ ਜਾਂਦਾ। ਸੰਗਤ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦਰਬਾਰ ਕੀਰਤਪੁਰ ਸਾਹਿਬ ਪਹੁੰਚ ਗਈ। ਕੀਰਤਪੁਰ ਸਾਹਿਬ ਸੰਗਤਾਂ ਨੇ ਪਹੁੰਚ ਕਰਕੇ ਲੰਗਰ ਦੇ ਵਿੱਚ ਚਲੇ ਗਏ। ਜਦੋਂ ਲੰਗਰਾਂ ਵਿੱਚ ਪੰਗਤ ਲੱਗੀ, ਤੇ ਉੱਥੇ ਸਤਨਾਮ ਵਾਹਿਗੁਰੂ ਦਾ ਜਾਪ ਕਰਾਇਆ ਗਿਆ। ਉਸ ਤੋਂ ਬਾਅਦ ਭਾਂਡੇ ਵੰਡੇ ਗਏ। ਫਿਰ ਵੀ ਇੱਕ ਸਿੱਖ ਸਤਨਾਮ ਵਾਹਿਗੁਰੂ ਦਾ ਜਾਪ ਕਰਾਈ ਜਾਂਦਾ। ਇਹ ਵੀ ਉਹਨਾਂ ਦੇ ਵਾਂਗ ਭਾਂਡੇ ਲੈ ਕੇ ਬੜੇ ਆਰਾਮ ਦੇ ਨਾਲ ਬੈਠਾ ਹੈ, ਸਤਨਾਮ ਵਾਹਿਗੁਰੂ ਵਾਹਿਗੁਰੂ ਇਹ ਵੀ ਜਪੀ ਜਾਂਦਾ ਹੈ। ਚੋਰ ਵੀ ਜਪ ਰਿਹਾ। ਜਦੋਂ ਪ੍ਰਸ਼ਾਦਾ ਵਰਤਾਤਾ, ਸਭ ਕੁਝ ਵੰਡਿਆ ਗਿਆ, ਫਿਰ ਵੀ ਸਤਨਾਮ ਵਾਹਿਗੁਰੂ ਦਾ ਜਾਪ ਚੱਲ ਰਿਹਾ। ਜਿੰਨਾ ਸਮਾਂ ਸਤਨਾਮ ਵਾਹਿਗੁਰੂ ਦਾ ਜਾਪ ਦੀ ਸਮਾਪਤੀ ਨਹੀਂ ਨਾ ਹੁੰਦੀ ਸੀ, ਓਨਾ ਸਮਾਂ ਸੰਗਤ ਪ੍ਰਸ਼ਾਦਾ ਨਹੀਂ ਛਕਦੀ ਸੀ। ਓਨਾ ਸਮਾਂ ਪ੍ਰਸ਼ਾਦਾ ਲੈ ਕੇ ਬੈਠੇ ਰਹਿੰਦੇ ਸੀ। ਹੁਣ ਤੇ ਗੁਰੂ ਦੇ ਦਰਬਾਰ ਵਿੱਚ ਜੇ ਤੇ ਪ੍ਰਸ਼ਾਦ ਵੰਡਦੇ ਹੋਈਏ ਤੇ ਜਾਪ ਚੱਲਦਾ ਹੋਵੇ, ਅਗਲਾ ਬੈਠਾ ਹੀ ਪ੍ਰਸ਼ਾਦ ਛਕ ਲੈਂਦਾ। ਇੱਕ ਪਾਸੇ ਸਤਨਾਮ ਵਾਹਿਗੁਰੂ ਦਾ ਜਾਪ ਚੱਲੀ ਜਾਂਦਾ ਤੇ ਇੱਕ ਪਾਸੇ ਦੇਗ ਖਾਈ ਜਾਂਦੇ ਹੁੰਦੇ, ਸਮਾਪਤੀ ਨਹੀਂ ਹੋਣ ਦਿੰਦੇ। ਇਹ ਗੁਰੂ ਨਾਨਕ ਦੇ ਘਰ ਦੀ ਮਰਿਆਦਾ ਹੈ ਵੀ ਜਿੰਨਾ ਸਮਾਂ ਵਾਹਿਗੁਰੂ ਦਾ ਜਾਪ ਚੱਲਦਾ ਕੋਈ ਵੀ ਕੁਝ ਛਕਦਾ ਨਹੀਂ ਸੀ। ਚਲੋ ਜਾਪ ਦੀ ਸਮਾਪਤੀ ਹੋਈ, ਸੰਗਤਾਂ ਨੇ ਪ੍ਰਸ਼ਾਦਾ ਛਕਿਆ, ਸੰਗਤਾਂ ਆਰਾਮ ਕਰਨ ਵਾਸਤੇ ਚਲੀਆਂ ਗਈਆਂ, ਕਿਉਂਕਿ ਅੰਮ੍ਰਿਤ ਵੇਲੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦੀਦਾਰ ਕਰਨੇ, ਰਾਤ ਪੈ ਚੁੱਕੀ ਹੈ। ਹੁਣ ਚੋਰ ਚੋਰੀ ਦੇ ਇਰਾਦੇ ਨਾਲ ਆਇਆ ਤੇ ਉਹ ਮੌਕਾ ਪ੍ਰਸਤ ਹੈ, ਮੌਕਾ ਲੱਭਦਾ ਫਿਰਦਾ ਵੀ ਕਦੋਂ ਇਹ ਸੌਣ ਤੇ ਮੈਂ ਚੋਰੀ ਕਰਾਂ। ਸਾਰੀ ਰਾਤ ਸੰਗਤਾਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਗੁਣ ਗਾਈ ਗਈਆਂ, ਚੋਰੀ ਕਰਨ ਦਾ ਸਮਾਂ ਹੀ ਨਹੀਂ ਲੱਗਾ। ਇੱਧਰ ਜਦੋਂ ਅੰਮ੍ਰਿਤ ਵੇਲਾ ਹੋਇਆ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਰਬਾਰ ਸਾਹਿਬ ਵਿਖੇ ਆਏ ਨਾ, ਪਾਤਸ਼ਾਹ ਜੀ ਆ ਕੇ ਬੈਠੇ, ਸੰਗਤਾਂ ਨੇ ਦੀਦਾਰ ਕੀਤੀ ਤੇ ਇਸ ਚੋਰ ਨੇ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦੀਦਾਰ ਕੀਤੇ, ਮੱਥਾ ਟੇਕ ਕੇ ਸਭ ਤੋਂ ਪਿੱਛੇ ਹੋ ਕੇ ਬਹਿ ਗਿਆ। ਹੁਣ ਜਦੋਂ ਮਹਾਰਾਜ ਦੇ ਦੀਦਾਰ ਕੀਤੇ ਤੇ ਕੀ ਦੇਖਦਾ ਵੀ ਜਿਹੜੇ ਗੁਰੂ ਨੂੰ ਲੋਕ ਨਤਮਸਤਕ ਹੋ ਰਹੇ ਨੇ, ਉਹਨਾਂ ਦੀ ਉਮਰ 4 ਤੋਂ 5 ਸਾਲ ਦੀ ਹੈ। ਇੱਕ ਬੱਚਾ, ਕੀ ਬੱਚਾ ਵੀ ਗੁਰੂ ਬਣ ਸਕਦਾ? ਕੀ ਇਹ ਕੌਮ ਦੀ ਵਾਂਗ ਡੋਰ ਸੰਭਾਲ ਸਕਦਾ? ਇਹ ਤੇ ਇੱਕ ਬੱਚਾ ਹੈ। ਕੀ ਇਹ ਕੌਮ ਨੂੰ ਸੰਭਾਲੇਗਾ, ਆਪਣੇ ਸਿੱਖਾਂ ਨੂੰ? ਤੇ ਫਿਰ ਕਹਿੰਦਾ ਵੀ ਚਲੋ ਆਪਾਂ ਨੂੰ ਕੀ, ਆਪਾਂ ਤੇ ਚੋਰੀ ਕਰਨ ਆਏ ਆ, ਆਪਾਂ ਤੇ ਚੋਰੀ ਕਰਨੀ ਆ। ਸੰਗਤਾਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦੀਦਾਰ ਕਰਦੀਆਂ ਨੇ ਤੇ ਨਾਲ ਨਾਲ ਗਾਉਂਦੀਆਂ, ਸ਼੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਦੀਦਾਰ ਕਰਕੇ ਸਾਰੇ ਦੁੱਖ ਖਤਮ ਹੋ ਜਾਂਦੇ ਐ, ਨਸ ਜਾਂਦੇ ਐ, ਭੱਜ ਜਾਂਦੇ ਐ। ਮੇਰਾ ਸਤਿਗੁਰੂ ਦਿਲਾਂ ਦੀਆਂ ਜਾਣਨ ਵਾਲਾ। ਸਤਿਗੁਰੂ ਜੀ ਬੈਠੇ ਮਹਾਰਾਜ ਬਾਣੀ ਪੜ੍ਹਨ ਲੱਗ ਪਏ, ਵਿਚਾਰ ਕਰਨ ਲੱਗ ਪਏ। ਸਤਿਗੁਰਾਂ ਨੇ ਕਿਹਾ ਵੀ ਭਾਈ, ਜੋ ਮਨੁੱਖ ਕਰਦਾ ਹੈ, ਜੋ ਮਨੁੱਖ ਬੀਜਦਾ ਹੈ, ਉਹਨੂੰ ਇੱਥੇ ਹੀ ਭੁਗਤਣਾ ਪੈਂਦਾ। ਜਿਹੜਾ ਮਨੁੱਖ ਚੰਗੇ ਕਰਮ ਕਰਦਾ, ਉਹਦਾ ਲੋਕ ਵੀ ਸੋਹਣਾ ਹੋ ਜਾਂਦਾ ਤੇ ਪਰਲੋਕ ਵੀ ਸੋਹਣਾ ਹੋ ਜਾਂਦਾ। ਜਿਹੜਾ ਮਨੁੱਖ ਮਾੜੇ ਕਰਮ ਕਰਦਾ ਹੈ, ਮਾੜੇ ਕਰਮ, ਉਹਦਾ ਲੋਕ ਵੀ ਮਾੜਾ ਤੇ ਪਰਲੋਕ ਵੀ ਮਾੜਾ। ਉਹ ਲੋਕ ਵਿੱਚ ਵੀ ਦੁਖੀ ਰਹਿੰਦਾ ਤੇ ਪਰਲੋਕ ਦੇ ਵਿੱਚ ਵੀ ਉਹ ਦੁਖੀ ਰਹਿੰਦਾ। ਪਹਿਲਾਂ ਤੇ ਉਹ ਇੱਥੋਂ ਕਈ ਬਿਮਾਰੀਆਂ ਦੇ ਨਾਲ ਜੂਝ ਕੇ ਫਿਰ ਦੁਨੀਆ ਤੋਂ ਜਾਂਦਾ, ਦੁਖੀ ਹੁੰਦਾ ਰਹਿੰਦਾ ਹੈ। ਵੀ ਪਰਲੋਕ ਵਿੱਚ ਜਦੋਂ ਦੁਨੀਆ ਤੋਂ ਜਾਂਦਾ, ਫਿਰ ਜਮਾਂ ਦੀ ਮਾਰ ਖਾਂਦਾ, ਫਿਰ ਜਮ ਧੂ ਕੇ ਲੈ ਕੇ ਜਾਂਦੇ ਨੇ। ਤੇ ਜਿਹੜਾ ਉਸ ਅਕਾਲ ਪੁਰਖ ਨਾਲ ਜੁੜ ਜਾਂਦਾ ਹੈ, ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਹਿੰਦੇ ਨੇ, ਫਿਰ ਧਰਮ ਰਾਏ ਉਹਦਾ ਲੇਖਾ ਵੀ ਨਹੀਂ ਮੰਗਦਾ। ਧਰਮ ਰਾਏ ਅਬ ਕਹਾਂ ਕਰੇਂਗੋ ਜੋ ਫਾਟਿਓ ਸਗਲੋ ਲੇਖਾ। ਜਦੋਂ ਗੁਰੂ ਨਾਨਕ ਨੇ ਲੇਖਾ ਪਾੜਤਾ, ਫਿਰ ਧਰਮ ਰਾਏ ਕੀ ਕਰੇਗਾ? ਜਦੋਂ ਚੋਰ ਦੇ ਕੰਨਾਂ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ ਇਹ ਗੱਲ ਪਈ ਤੇ ਮਨ ਹੀ ਮਨ ਕਹਿੰਦਾ ਹੈ ਵੀ ਭਲਿਆ, ਤੇਰਾ ਤੇ ਫਿਰ ਲੋਕ ਵੀ ਦੁਖੀ ਹੈ, ਤੂੰ ਤੇ ਨਾ ਆਪਣਾ ਲੋਕ ਸਵਾਰਿਆ ਤੇ ਨਾ ਪਰਲੋਕ ਦਾ ਕੁਝ ਸਵਾਰ ਨਹੀਂ, ਆਸ ਹੀ ਨਹੀਂ ਕੋਈ ਪਰਲੋਕ ਦੀ ਵੀ ਸਵਰ ਜਾਏਗਾ। ਤੂੰ ਤੇ ਆਪਣਾ ਲੋਕ ਵੀ ਵਿਗਾੜ ਲਿਆ। ਫਿਰ ਆਪਣੇ ਆਪ ਨਾਲ ਗੱਲਾਂ ਕਰਦਾ ਵੀ ਜੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਵਾਕਈ ਗੁਰੂ ਨੇ, ਫਿਰ ਤੇ ਮੇਰੇ ਬਾਰੇ ਜਾਣਦੇ ਹੋਣਗੇ, ਇਹਨਾਂ ਨੂੰ ਪਤਾ ਹੋਣਾ ਵੀ ਮੈਂ ਕੌਣ ਆ, ਕਿੱਥੋਂ ਆਇਆ, ਕੀ ਮੇਰਾ ਨਾਂ ਹੈ, ਮੈਂ ਕਿਹੜੇ ਕਿੱਤੇ ਕਿਹੜੇ ਕੰਮ ਵਾਸਤੇ ਆਇਆ, ਸਭ ਕੁਝ ਪਤਾ ਹੋਣਾ। ਮੈਂ ਸੁਣਿਆ ਵੀ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੱਜਣ ਠੱਗ ਨੂੰ ਤਾਰਿਆ, ਭੂਮੀਏ ਚੋਰ ਨੂੰ ਤਾਰਿਆ, ਕਿ ਜੇ ਮੈਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਮਾਫੀ ਮੰਗ ਲਾਂ ਕਿ ਮੈਨੂੰ ਪਾਤਸ਼ਾਹ ਜੀ ਬਖਸ਼ ਦੇਣਗੇ, ਕਿ ਮਹਾਰਾਜ ਮੈਨੂੰ ਆਪਣੇ ਗਲ ਨਾਲ ਛਾਤੀ ਨਾਲ ਲਾ ਲੈਣਗੇ। ਆਪਣੇ ਆਪਣੇ ਗੱਲਾਂ ਕਰੀ ਜਾਂਦਾ ਕਿ ਮਹਾਰਾਜ ਮੇਰੇ ਬਾਰੇ ਜਾਣਦੇ ਹੋਣਗੇ। ਫਿਰ ਕਹਿੰਦਾ ਲੈ ਮਹਾਰਾਜ ਤੇ ਥੋੜੀ ਜੀ ਉਮਰ ਹੈ, ਇਹਨਾਂ ਨੂੰ ਕੀ ਪਤਾ ਮੇਰੇ ਬਾਰੇ, ਕੀ ਪਤਾ ਗੁਰੂ ਵਾਲੀ ਸ਼ਕਤੀ, ਗੁਰੂ ਵਾਲੀ ਕਰਾਮਾਤ ਇਹਨਾਂ ਵਿੱਚ ਹੈ ਵੀ ਕਿ ਨਹੀਂ ਆ, ਕੀ ਪਤਾ, ਮਨ ਹੀ ਮਨ ਸੋਚੀ ਜਾਂਦਾ। ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਫਿਰ ਕਹਿੰਦੇ ਨੇ, ਭਾਈ ਜੇ ਕਿਸੇ ਨੇ ਗੁਨਾਹ ਕੀਤਾ ਹੈ, ਕਿਸੇ ਨੇ ਐਬ ਕੀਤਾ, ਕੋਈ ਡਾਕੂ ਹੈ, ਕੋਈ ਵੀ ਹੈ, ਉਹ ਆ ਕੇ ਮਾਫੀ ਮੰਗ ਸਕਦਾ, ਉਹਨੂੰ ਬਖਸ਼ਿਆ ਜਾਏਗਾ। ਹੁਣ ਇਹਦਾ ਮਨ ਤੇ ਕਰਦਾ ਵੀ ਮੈਂ ਚਲਾ ਜਾਵਾਂ ਮਹਾਰਾਜ ਤੋਂ ਮਾਫੀ ਮੰਗਾ, ਤੇ ਫਿਰ ਕਹਿੰਦਾ ਵੀ ਇੰਨੇ ਲੋਕ ਨੇ, ਮੇਰੀ ਤੇ ਨਿਰਾਦਰੀ ਹੋ ਜਾਣੀ ਹੈ, ਬੇਇੱਜ਼ਤੀ ਹੋ ਜਾਣੀ ਵੀ ਸਾਡੇ ਨਾਲ ਕਾਬਲ ਕੰਧਾਰ ਤੋਂ ਰਲਿਆ ਕਿ ਇਹ ਚੋਰ ਸੀ, ਸਾਨੂੰ ਪਤਾ ਨਹੀਂ ਸੀ, ਮੇਰੇ ਤਾਂ ਬਹੁਤ ਨਿਰਾਦਰੀ ਹੋਣੀ ਹੈ। ਫਿਰ ਬਹਿ ਜਾਂਦਾ ਵੀ ਨਹੀਂ ਨਹੀਂ, ਆਪਾਂ ਨਹੀਂ ਜਾਣਾ। ਫਿਰ ਕਹਿੰਦਾ ਵੀ ਮਹਾਰਾਜ ਮੈਂ ਤੇ ਨਹੀਂ ਆਉਣਾ, ਜੇ ਤੁਸੀਂ ਮੈਨੂੰ ਮੇਰਾ ਨਾਮ ਲੈ ਕੇ ਬੁਲਾਓ, ਨਾਮ ਲੈ ਕੇ ਸੱਦ ਲਵੋ, ਫਿਰ ਮਹਾਰਾਜ ਮੈਂ ਆ ਸਕਦਾ, ਫਿਰ ਮੈਂ ਮਾਫੀ ਵੀ ਮੰਗ ਲਾਂਗਾ, ਪਰ ਮੈਨੂੰ ਤੁਸੀਂ ਨਾਮ ਲੈ ਕੇ ਬੁਲਾਓ। ਇਸ ਚੋਰ ਦਾ ਨਾਮ ਹੈ ਜਸਪਤ ਰਾਏ, ਕਾਬਲ ਕੰਧਾਰ ਦਾ ਰਹਿਣ ਵਾਲਾ ਸੀ। ਜਸਪਤ ਰਾਏ ਇਹ ਮਨ ਹੀ ਮਨ ਸੋਚਦਾ ਵੀ ਮਹਾਰਾਜ ਵਾਕਈ ਬੁਲਾਉਣਗੇ ਮੈਨੂੰ। ਸਤਿਗੁਰੂ ਜੀ ਨੇ ਫਿਰ ਦੂਜੀ ਵਾਰ ਕਿਹਾ, ਭਾਈ ਜੇ ਕਿਸੇ ਨੇ ਗੁਨਾਹ ਐਬ ਕੀਤਾ ਤੇ ਉਹ ਆ ਜੇ, ਜੋ ਕੋਈ ਠੱਗ ਹੈ ਉਹ ਵੀ ਆ ਸਕਦਾ, ਕੋਈ ਡਾਕੂ ਹੈ ਉਹ ਵੀ ਆ ਸਕਦਾ। ਇਹ ਗੁਰੂ ਨਾਨਕ ਦਾ ਦਰ ਐਸਾ ਹੈ, ਗੁਰੂ ਨਾਨਕ ਦੇ ਘਰ ਤੋਂ ਬਾਹਰ ਜੋ ਕੁਝ ਮਰਜ਼ੀ ਕਰੇ ਉੱਥੇ ਉਹ ਚੋਰ ਰਹੇਗਾ, ਉਹ ਡਾਕੂ ਰਹੇਗਾ, ਉਹ ਠੱਗ ਰਹੇਗਾ, ਪਰ ਜਿਹੜਾ ਗੁਰੂ ਦੀ ਸੰਗਤ ਵਿੱਚ ਆ ਗਿਆ ਹੈ ਉਹ ਗੁਰੂ ਨਾਨਕ ਦਾ ਸਿੱਖ ਹੋ ਜਾਂਦਾ ਹੈ। ਉਹ ਬਸ ਮਾਫੀ ਮੰਗ ਲਏ, ਫਿਰ ਗੁਰੂ ਨਾਨਕ ਆਪਣੀ ਛਾਤੀ ਨਾਲ ਲਾ ਲੈਂਦਾ, ਫਿਰ ਉਹਨੂੰ ਚੋਰ ਠੱਗ ਨਹੀਂ ਰਹਿਣ ਦਿੰਦਾ, ਗੁਰੂ ਭਾਈ ਬਣਾ ਲੈਂਦਾ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸੱਜਣ ਠੱਗ ਨੂੰ ਗਲੂਏ ਦੇ ਨਾਲ ਲਾਇਆ ਤੇ ਗਲ ਦੇ ਨਾਲ ਲਾ ਕੇ ਭਾਈ ਬਣਾ ਲਿਆ। ਭੂਮੀਏ ਚੋਰ ਨੂੰ ਛਾਤੀ ਨਾਲ ਲਾਇਆ, ਭਾਈ ਬਣਾ ਲਿਆ। ਕੌਡੇ ਰਾਖਸ਼ ਨੂੰ ਜਿਹੜਾ ਬੰਦੇ ਮਾਰ-ਮਾਰ ਖਾਂਦਾ ਸੀ, ਪਾਤਸ਼ਾਹ ਨੇ ਉਹਨੂੰ ਆਪਣੀ ਗਲਵੱਕੜੀ ਵਿੱਚ ਲਿਆ ਤੇ ਉਹਨੂੰ ਵੀ ਕੌਡਾ ਭਾਈ ਬਣਾਇਆ। ਬੜਿਆਂ ਨੂੰ ਤਾਰਿਆ ਗੁਰੂ ਨਾਨਕ ਸਾਹਿਬ ਮਹਾਰਾਜ ਨੇ। ਇਹ ਗੁਰੂ ਨਾਨਕ ਦਾ ਦਰ ਐਸਾ, ਇੱਥੇ ਵੱਡੇ ਵੱਡੇ ਬਖਸ਼ੇ ਜਾਂਦੇ। ਦੂਜੀ ਵਾਰ ਫਿਰ ਨਾ ਆਇਆ। ਤੀਜੀ ਵਾਰ ਮਹਾਰਾਜ ਨੇ ਕਿਹਾ, ਜਸਪਤ ਰਾਏ ਜਲਦੀ ਪਹੁੰਚ ਜਾ, ਆਇਆ ਤੇ ਤੂੰ ਚੋਰੀ ਕਰਨ ਵਾਸਤੇ ਹੈ, ਚੋਰੀ ਤੇਥੋਂ ਹੋਈ ਨਹੀਂ, ਆਪਣੇ ਆਪ ਨੂੰ ਬਖਸ਼ਾਉਣਾ ਚਾਹੁੰਦਾ ਹੈ, ਪਰ ਸ਼ਰਮ ਦਾ ਮਾਰਾ ਆਉਂਦਾ ਨਹੀਂ, ਜਲਦੀ ਆ, ਆਣ ਕੇ ਆਪਣੇ ਗੁਨਾਹਾਂ ਦੀ ਮਾਫੀ ਮੰਗ ਲਾ। ਜਦੋਂ ਮਹਾਰਾਜ ਨੇ ਨਾਮ ਲੈ ਕੇ ਸੱਦਿਆ ਨਾ ਜਸਪਤ ਰਾਏ ਨੂੰ, ਚੋਰ ਨੂੰ, ਤੇ ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਹਨੇ ਕਿਹਾ, ਮਹਾਰਾਜ ਨਾ ਤੇ ਜਿਹੜੀ ਸੰਗਤ ਆਈ ਉਹ ਮੇਰਾ ਨਾਮ ਜਾਣਦੀ ਹੈ, ਨਾ ਉਹ ਮੈਨੂੰ ਜਾਣਦੇ ਹੈ, ਤੇ ਨਾ ਮੈਂ ਕਦੇ ਮਹਾਰਾਜ ਦੇ ਦਰਬਾਰ ਵਿੱਚ ਆਇਆ, ਇਹ ਮੇਰਾ ਨਾਮ ਕਿਵੇਂ ਜਾਣਦੇ ਹੈ? ਫਿਰ ਮਨ ਨੇ ਕਿਹਾ, ਭਲਿਆ ਇਹ ਤਾਂ ਜਦੋਂ ਤੇਰਾ ਜਨਮ ਹੋਇਆ ਸੀ ਨਾ, ਤੇ ਜਦੋਂ ਜਨਮ ਹਜੇ ਤੂੰ ਜੰਮਣਾ ਸੀ, ਮਾਂ ਦੇ ਤਨ ਵਿੱਚ ਤੇਰਾ ਸਰੀਰ ਬਣ ਰਿਹਾ ਸੀ, ਇਹ ਤੇ ਉਦੋਂ ਬਾਰੇ ਵੀ ਜਾਣਦੇ ਐ। ਆਖੋ ਸਤਨਾਮ ਸ਼੍ਰੀ, ਸਭ ਕੁਝ ਜਾਣਦੇ ਐ। ਦਵਾ ਦਵ ਜਸਪਤ ਰਾਏ ਜਲਦੀ ਜਲਦੀ ਨਾਲ ਉੱਠਿਆ, ਮਹਾਰਾਜ ਦੇ ਚਰਨਾਂ ਵਿੱਚ ਨਮਸਕਾਰ ਕੀਤੀ। ਪਾਤਸ਼ਾਹ ਕਹਿੰਦੇ, ਜਸਪਤ ਰਾਏ ਸੱਚ ਸੱਚ ਦੱਸੀ ਕੀ ਕਰਨ ਆਇਆ ਸੀ? ਕਹਿੰਦਾ, ਮਹਾਰਾਜ ਮੈਂ ਚੋਰੀ ਕਰਨ ਆਇਆ ਸੀ। ਕਾਬਲ ਕੰਧਾਰ ਤੋਂ ਸੰਗਤ ਆ ਰਹੀ ਸੀ, ਮੈਂ ਉਹਨਾਂ ਨਾਲ ਰਲ ਗਿਆ ਚੋਰੀ ਦੇ ਇਰਾਦੇ ਨਾਲ। ਸਾਰੇ ਰਾਹ ਮੈਂ ਬੜੇ ਯਤਨ ਕੀਤੇ, ਪਰ ਚੋਰੀ ਦਾ ਸਮਾਂ ਹੀ ਨਹੀਂ ਲੱਗਿਆ।
ਰਾਤ ਪਈ ਮੈਂ ਤੁਹਾਡੇ ਲੰਗਰਾਂ ਵਿੱਚੋਂ ਪ੍ਰਸ਼ਾਦਾ ਛਕਿਆ, ਰਾਤ ਪਈ ਉਡੀਕ ਸੀ ਵੀ ਇਹ ਸੌਣਗੇ, ਪਰ ਮਹਾਰਾਜ ਇਹ ਸੁੱਤੇ ਨਹੀਂ। ਸੁਬਾਹ ਦੀਵਾਨ ਸਜਿਆ ਮਹਾਰਾਜ, ਤੁਹਾਡੇ ਦੀਦਾਰ ਕੀਤੇ। ਮੇਰੇ ਮਨ ਨੇ ਕਿਹਾ ਸੀ 5 ਸਾਲ ਦੀ ਉਮਰ ਹੈ, ਇਹਨਾਂ ਕੋਲੇ ਕਿਹੜੀ ਕਰਾਮਾਤ, ਕਿਹੜੀ ਸ਼ਕਤੀ ਹੋਣੀ ਹੈ, ਕਿਵੇਂ ਗੁਰੂ ਬਣ ਗਏ। ਬੜੇ ਮਨ ਵਿੱਚ ਖਿਆਲ ਸੀ ਮਹਾਰਾਜ, ਤੇ ਮੇਰਾ ਮਨ ਕਹਿੰਦਾ ਸੀ ਜੇ ਮੈਂ ਚੋਰ ਹਾਂ ਤੇ ਮਹਾਰਾਜ ਮੈਨੂੰ ਨਾਮ ਲੈ ਕੇ ਸੱਦਣ। ਤੇ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲਿਆ, ਵਾਕਈ ਤੂੰ ਮੈਨੂੰ ਨਾਮ ਲੈ ਕੇ ਬੁਲਾਇਆ। ਪਾਤਸ਼ਾਹ ਕਿਰਪਾ ਕਰ, ਢਾਕਨ ਢਾਕ ਢਾਕ ਗੋਬਿੰਦ, ਗੁਰ ਮੇਰੇ ਮੋਹਿ ਅਪਰਾਧੀ ਸਰਨ ਚੱਲ। ਢਾਕਨ ਢਾਕ ਗੋਬਿੰਦ ਗੁਰ ਮੇਰੇ, ਹੇ ਪਾਤਸ਼ਾਹ ਮੇਰਾ ਪਰਦਾ ਢੱਕ ਲੈ, ਮੈਂ ਪਾਪੀ ਹਾਂ ਤੇ ਮੈਂ ਪਾਪੀ ਤੇਰੀ ਸ਼ਰਨ ਵਿੱਚ ਆਇਆ ਹਾਂ, ਮੈਨੂੰ ਬਖਸ਼ ਲੈ। ਜੋ ਜੋ ਕੀਨੋ ਸੋ ਤੁਮ ਜਾਣਿਓ। ਪਾਤਸ਼ਾਹ ਜੋ ਜੋ ਮੈਂ ਕਰਦਾ ਸੋ ਸੋ ਤੂੰ ਜਾਣਦਾ ਹੈ। ਜੋ ਮੈਂ ਨਿੱਤ ਕਰਮ ਕਰਦਾ ਉਹਦੇ ਬਾਰੇ ਤੈਨੂੰ ਸਭ ਪਤਾ। ਪਾਤਸ਼ਾਹ ਤੂੰ ਸਭ ਕੁਝ ਜਾਣਦਾ ਹੈ, ਤੂੰ ਸਭ ਕੁਝ ਵੇਖਦਾ ਹੈ। ਇਹਨਾਂ ਕਰਤੂਤਾਂ ਤੋਂ ਮੈਂ ਢੀਠ ਮੁਕਰਨ ਦੀ ਗੁੰਜਾਇਸ਼ ਨਹੀਂ ਮੇਰੇ ਕੋਲੇ, ਮੈਂ ਢੀਠ ਬਣਾ। ਮੈਂ ਇਹ ਸਭ ਕੁਝ ਕਰਦਾ, ਮੈਨੂੰ ਸਭ ਕੁਝ ਪਤਾ ਹੈ, ਪਰ ਕਈ ਵਾਰੀ ਮੈਂ ਫਿਰ ਮੁੱਕਰ ਜਾਣਾ। ਪਾਤਸ਼ਾਹ ਹੁਣ ਮੁਕਰਨ ਦੀ ਕੋਈ ਗੁੰਜਾਇਸ਼ ਨਹੀਂ, ਕਿਰਪਾ ਕਰ ਮੈਨੂੰ ਆਪਣੀ ਛਾਤੀ ਨਾਲ ਲਾ ਲਾ, ਸਿੱਖ ਬਣਾ ਲਾ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਪਿਆਰ ਵਿੱਚ ਆਏ, ਜਸਪਤ ਰਾਏ ਚੋਰ ਨੂੰ ਛਾਤੀ ਨਾਲ ਲਾਇਆ ਤੇ ਵਾਅਦਾ ਲਿਆ ਵੀ ਅੱਜ ਤੋਂ ਬਾਅਦ ਚੋਰੀ ਨਾ ਕਰੀ, ਤੈਨੂੰ ਬਖਸ਼ ਦਿੱਤਾ। ਜਸਪਤ ਰਾਏ ਨੇ ਕਿਹਾ, ਮਹਾਰਾਜ ਅੱਜ ਤੋਂ ਬਾਅਦ ਮੈਂ ਚੋਰੀ ਨਹੀਂ ਕਰਾਂਗਾ, ਪਰ ਮਹਾਰਾਜ ਮੈਂ ਵਾਪਸ ਨਹੀਂ ਜਾਣਾ। ਜੇ ਮੈਂ ਵਾਪਸ ਚਲਾ ਗਿਆ ਤੇ ਵਿਕਾਰ ਫਿਰ ਪੈਦਾ ਹੋ ਜਾਣੇ ਆ, ਹੋ ਸਕਦਾ ਹੈ ਮੈਂ ਫਿਰ ਚੋਰੀ ਕਰਨ ਲੱਗ ਜਾਂ। ਪਾਤਸ਼ਾਹ ਨੇ ਫਿਰ ਜਾਣਾ ਕਿੱਥੇ ਹੈ? ਕਹਿੰਦਾ ਮਹਾਰਾਜ ਤੁਹਾਡੇ ਚਰਨਾਂ ਵਿੱਚ ਹੀ ਰਹਿਣਾ। ਆਖੋ ਸਤਨਾਮ ਸ਼੍ਰੀ। ਗੁਰੂ ਨੇ ਕਿਹਾ ਵੀ ਠੀਕ ਹੈ। ਫਿਰ ਜਸਪਤ ਰਾਏ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਲੰਮਾ ਸਮਾਂ ਰਿਹਾ ਤੇ ਗੁਰੂ ਨਾਨਕ ਦੇ ਘਰ ਦੀ ਸੇਵਾ ਕੀਤੀ। ਉਸ ਚੋਰ ਨੇ ਮਹਾਰਾਜ ਚੋਰਾਂ ਨੂੰ ਵੀ ਬਖਸ਼ ਦਿੰਦਾ।